ਉਲਾਜਵਿੰਦਰ ਦੇ ਅਧੀਨ ਮਾਨਯੋਗ ਐਸਐਸਪੀ ਸਾਗਰਮਨੀ ਸਿੰਘ ਜੀ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦੀ ਚਾਈ ਗੇਸ਼ ਪੁਲਿਸ ਨੇ ਹੰਦ ਦੇ ਤਹਿਤ ਤਾਣਾ ਨਿਯੋਨੇ ਇੱਕ ਦੋਸ਼ੀ ਜੋ ਪਿਛਲੇ ਦਿਨੀ ਸੱਦੇਵਾਲ ਫੇਰ ਇਨਕਾਉਂਟਰ ਹੋਇਆ ਸੀ ਨਾ ਉਹਦੇ ਵਿੱਚੋਂ ਧੋੜਿਆ ਸੀ ਉਸ ਨੂੰ ਗ੍ਰਿਫਤਰ ਕਰਨ ਵਿੱਚ ਸਫਲਤਾ ਪ੍ਰਗਟ ਕੀਤੀ ਆ ਵਾਕਿਆ ਜਿਵੇਂ ਕੇਸ ਕੇ 14 ਜਨਵਰੀ ਨੂੰ ਕਲੰਦਰ ਸਿੰਘ ਜੋ ਕੈਨੇਡਾ ਦਾ ਰਹਿਣ ਵਾਲਾ ਤੇ ਉਹ ਆਪਣੀ ਵੇਹਲ ਤੇ ਫਾਟਾਟੂ ਗੱਡੀ ਤੇ ਜਾ ਰਿਹਾ ਸੀ ਤੇ ਰੇਡ ਵਾਂਦੇ ਤਿੰਨ ਵਿਅਕਤੀ ਜੋ ਬਹੁਤ ਹੀ ਫਾਟਕ ਦਿੱਤੀ ਹੋਏ ਹਨ ਜਿਹਦੇ ਸੁਖਰਾਜ ਸਿੰਘ ਸੁਖਾ ਦਰਬਾਰ ਸਿੰਘ ਬਾਗਾ ਅਤੇ ਬਰਿੰਦਰ ਸਿੰਘ ਦੇਖੀ ਨੇ ਉਹਨਾਂ ਦੀ ਗੱਡੀ ਰੋਕ ਕੇ ਉਹਦੇ ਤੇ ਮਾਰ ਦੇਣ ਦੀ ਨੀਤ ਨਾਲ ਫਰੰਗ ਕੀਤੀ ਤੇ ਉਹਦੇ ਸਬੰਧੀ ਥਾਣਾ ਸ਼ਾਹਪੁਰੇ ਸਿਨੀਅਰ ਤਰ੍ਹਾਂ ਦਾ ਮਕਦਮਾ ਦਰਜ ਹੋਇਆ ਤੋਂ ਇਸ ਤਰ੍ਹਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਵਕਫਾ ਸਮੂਹ ਪ੍ਰਾਪਤ ਕੀਤੇ ਗਏ ਤੇ ਮਿਤੀ 6 ਫਰਵਰੀ ਨੂੰ ਸੱਜਣਾ ਨੇਰੇ ਇਹ ਦੋਸ਼ੀ ਆਪਣੀਆਂ ਦੋ ਗੱਡੀਆਂ ਤੇ ਤਿੰਨੇ ਦੋਸ਼ੀ ਉੱਥੇ ਇੱਕ ਮੋਟਰ ਤੇ ਗਏ ਜਿੱਥੇ ਪੁਲਿਸ ਨਾਲ ਐਨਕਾਊਂਟਰ ਚ ਇੱਕ ਦੋਸ਼ੀ ਸੁਖਰਾਜ ਸਿੰਘ ਸੁਖਾ ਜੋ ਪਿੰਡ ਹੋਇਆ ਸੀਗਾ ਉਹਨੂੰ ਗ੍ਰਫਤਾਰ ਕਰ ਲਿਆ ਉਹਦੇ ਕੋਲ ਵਿਕਤੂ ਬੰਦ ਕੀਤਾ ਔਰ ਉਹਦੇ ਕੋਲ ਵਰਤਗੀ ਇਥੇ ਆ ਵੀ ਬੰਦ ਕੀਤੇ ਇਸੇ ਤਰ੍ਹਾਂ ਤੇ ਜੇ ਵੱਖਰੀ ਟੀਮਾਂ ਜਿਹੜੀਆਂ ਮਾਂਜੂ ਐਸਐਸਪੀ ਸਾਹਿਬ ਵੱਲੋਂ ਲਗਾਤਾਰ ਸ਼ਾਪਿੰਗ ਮਾਰ ਕਰ ਰਹੀਆਂ ਸਨ ਤੇ ਅੱਜ ਦੂਸਰਾ ਦੋਸ਼ੀ ਜਿਹੜਾ ਦਰਬਖ ਸਿੰਘ ਬਾਗਾ ਅਸੀਂ ਰੇਡ ਵਾਂ 315 ਬੋਲ ਦੇ ਨਜਾਇਜ਼ ਅਸਲੇ ਸਮੇਤ ਜਿਹੜਾ ਗ੍ਰਫਤਾਰ ਕਰ ਲਿਆ ਗਿਆ ਇਹਦਾ ਇੱਕ ਦੋਸ਼ੀ ਜਿਹੜਾ ਵਿਰਿੰਦਰ ਵਿੱਕੀ ਉਹ ਗ੍ਰਫਤਾਰ ਕਰਨਾ ਬਾਕੀ ਆ ਜੂਨ ਜਲਦੀ ਹੀ ਗ੍ਰਫਤਾਰ ਕਰ ਲਿਆ ਪਰ ਜੇ ਹੋਊਗਾ ਇਹ ਜਿਹੜਾ ਤੋਂ ਵਾਕ ਸੰਭੱਗ ਹੈ ਇਹਦੇ ਹੁਣ ਤੱਕ 21 ਮੁਕੱਦਮੇ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਧਰਾਵਾਂ ਜਿਵੇਂ ਲੁੱਟਖੋ ਡਾਕੇ ਕਬਜ਼ੇ ਤੇ ਕਾਤਲਾਂ ਨਾਲ ਹਮੇਲੇ ਕਰਨ ਸੰਬੰਧੀ ਦਰਜ ਹੋਏ ਹਨ ਔਰ ਇੱਕ ਜ਼ਿਲ੍ਹੇ ਦਾ ਅਫਰਾ-ਤਫਰੀ ਹੈਗਾ ਦੇਰ ਤੋਂ ਆਉਣ ਜਾਣ ਦਾ ਇਹਦਾ ਬਣਿਆ ਰਹਿੰਦਾ ਤੇ ਜਿਹਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਜਿਹੜਾ ਜਿੰਦ ਅਧਿਆਤਿ ਪ੍ਰਸ਼ਾਸਨ ਨਾਲ ਸਹਿਮਤਾ ਹਸਤਾਖਤ ਕੀਤੀ ਹੈ ਤੀਸਰੇ ਦੋਸ਼ੀ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ ਜਿੰਦ ਅਧਿ ਦੇਸ ਵੱਲੋਂ ਮਾੜੇ ਅੰਸ਼ਾਂ ਦੇ ਖਿਲਾਫ ਲਗਾਤਾਰ ਆਪਰੇਸ਼ਨ ਜਾਰੀ ਹਨ ਔਰ ਇਸੇ ਤਰ੍ਹਾਂ ਇਹਨਾਂ ਸਲਾਕਾਂ ਨੂੰ ਵੀ ਬੰਦ ਕਰਨ ਲਈ ਪੁਲਿਸ ਵੱਲੋਂ ਆਪਰੇਸ਼ਨ ਕੀਤਾ ਜਾ ਰਿਹਾ ਹੈ। ਥੈਂਕ ਯੂ।